ਪਰਮ ਸਨਮਾਨਯੋਗ ਸਤਸੰਗੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਹਰ ਮਹੀਨੇ ਦੀ ਤਰ੍ਹਾਂ ਅੱਜ ਵੀ ਭਾਈ ਸਾਹਿਬ ਜੀ ਉਦਮ ਸਦਕੇ ਜਪ ਤਪ ਚੁਪਹਿਰਾ ਸਮਾਗਮ ਵਿੱਚ ਪਹੁੰਚੇ ਹੋ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਆਓ ਕੁਝ ਕੁ ਸਮਾਂ ਅਰਦਾਸ ਕਰਿਓ, ਸਤਿਗੁਰੂ ਤਰਸ ਕਰਕੇ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਗੁਰਮਤਿ ਵਿਚਾਰਾਂ ਦੀ ਆਪ ਹੀ ਸੇਵਾ ਲੈਣ। ਆਓ ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਸਤਿਗੁਰ ਦੇ ਪਿਆਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਦੇ ਵਿੱਚ ਜਦੋਂ ਨੌ ਪਾਤਸ਼ਾਹ ਦੀ ਵਡਿਆਈ ਕਰਦੇ ਨੇ ਨਾ, ਜੋ ਰੋਜ਼ਾਨਾ ਤੁਸੀਂ ਅਰਦਾਸ ਕਰਦੇ ਹੋ, ਜਦੋਂ ਫਿਰ ਅੱਠਵੇਂ ਪਾਤਸ਼ਾਹ ਬਾਲਾ ਪ੍ਰੀਤਮ ਜੀ ਦਾ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਪਿਤਾ ਜੀ ਦਾ ਨਾਮ ਆਉਂਦਾ ਹੈ ਨਾ, ਉਦੋਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਤੂੰ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਧਿਆ, ਪ੍ਰੇਮ ਨਾਲ ਯਾਦ ਕਰ, ਤੇਰੇ ਸਾਰੇ ਹੀ ਦੁੱਖ ਦੂਰ ਹੋ ਜਾਣਗੇ, ਤਨ ਦੇ ਦੁੱਖ ਵੀ ਦੂਰ ਹੋ ਜਾਣਗੇ ਤੇ ਮਨ ਦੇ ਦੁੱਖ ਵੀ ਦੂਰ ਹੋ ਜਾਣਗੇ। ਤੇ ਸਤਿਗੁਰ ਤਰਸ ਕਰਨ ਬਾਲਾ ਪ੍ਰੀਤਮ ਜੀ ਆਪ ਹੀ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਅੱਜ ਕੁਝ ਵਿਚਾਰਾਂ ਦੀ ਸੇਵਾ ਲੈਣ, ਆਪਣੀਆਂ ਵਡਿਆਈਆਂ ਕਰਾਉਣ। ਆਓ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਵੇਂ ਬਾਲਾ ਪ੍ਰੀਤਮ ਜੀ ਦੀ ਵਡਿਆਈ ਕਰਦੇ ਨੇ, 2 ਮਿੰਟ ਹਾਜ਼ਰੀ ਲਾਈਏ, ਫਿਰ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ, ਪਰਿਵਾਰ ਦੇ ਭਲੇ ਵਾਸਤੇ। ਆਓ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਗੁਣ ਗਾਈਏ ਪਿਆਰ ਦੇ ਵਿੱਚ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ,
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ,
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ,
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ,
ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ।
ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ।
ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਬਾਜਾਂ ਵਾਲੇ ਪ੍ਰੀਤਮ ਜੀ ਕਹਿੰਦੇ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਸਤਸੰਗੀਓ, 5.25 ਸਾਲ ਦੀ ਦੁਨਿਆਵੀ ਉਮਰ ਹੈ ਬਾਲਾ ਪ੍ਰੀਤਮ ਜੀ ਦੀ। ਜਿਸ ਵੇਲੇ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣੇ, ਉਹਦਾ ਜੋਤ ਦੀ ਕੋਈ ਉਮਰ ਨਹੀਂ ਹੁੰਦੀ, ਤੂੰ ਸਤਿਗੁਰੂ ਚੌਂ ਜੁਗੀ। ਦੁਨਿਆਵੀ ਉਮਰ ਦੀ ਦਾਸ ਨੇ ਗੱਲ ਕੀਤੀ ਹੈ। ਜਦੋਂ ਗੁਰੂ ਨਾਨਕ ਜੀ ਦੇ ਸਿੰਘਾਸਨ ਤੇ ਬਾਲਾ ਪ੍ਰੀਤਮ ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਬੈਠੇ ਨਾ, ਸਤਸੰਗੀਓ, ਸਿੱਖ ਸੰਗਤਾਂ ਨੇ ਸਤਿਗੁਰ ਦੇ ਪਿਆਰ ਦੇ ਵਿੱਚ, ਸਤਿਗੁਰ ਦੇ ਸਤਿਕਾਰ ਦੇ ਵਿੱਚ ਇੱਕ ਬੜੀ ਸੁੰਦਰ ਪਾਲਕੀ ਬਣਾਈ। ਹੁਣ ਨਾਲ ਨਾਲ ਦੀਦਾਰੇ ਕਰਿਓ। ਉਹ ਪਾਲਕੀ ਬਣ ਕੇ ਜਦੋਂ ਤਿਆਰ ਹੋਈ ਨਾ, ਕੁਝ ਸੰਗਤਾਂ, ਕੁਝ ਗੁਰਸਿੱਖ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ ਬਾਲਾ ਪ੍ਰੀਤਮ ਜੀ ਦੀ, ਤੇ ਹੱਥ ਜੋੜ ਕੇ ਬੇਨਤੀ ਕਰਨ ਲੱਗੇ, ਹੇ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਤੁਹਾਡੀ ਕਿਰਪਾ ਦੇ ਨਾਲ ਸੰਗਤਾਂ ਵੱਲੋਂ ਨਵੀਂ ਪਾਲਕੀ ਸਾਹਿਬ ਬਣ ਕੇ ਤਿਆਰ ਹੋ ਗਈ ਆ। ਕਿਰਪਾ ਕਰੋ ਆਪ ਜੀ ਪਾਲਕੀ 'ਚ ਬਿਰਾਜਮਾਨ ਹੋ, ਅਸੀਂ ਸਾਰੇ ਸ਼ਹਿਰ ਦਾ ਚੱਕਰ ਲਾਵਾਂਗੇ ਤਾਂ ਕਿ ਸਾਰੇ ਸ਼ਹਿਰ ਦੀਆਂ ਸੰਗਤਾਂ ਆਪ ਜੀ ਦੇ ਦਰਸ਼ਨ ਕਰਕੇ ਆਪਣੇ ਭਾਗ ਬਣਾ ਸਕਣ। ਜਦੋਂ ਸੰਗਤਾਂ ਨੇ ਬੇਨਤੀ ਕੀਤੀ ਤੇ ਸਤਿਗੁਰ ਨੇ ਸੰਗਤਾਂ ਦੀ ਬੇਨਤੀ ਮੰਨ ਲਈ। ਹੁਣ ਬਾਲਾ ਪ੍ਰੀਤਮ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਪਾਲਕੀ 'ਤੇ ਬੈਠੇ ਨੇ, ਬਿਰਾਜਮਾਨ ਨੇ, ਦਰਸ਼ਨ ਕਰਿਓ। ਚਾਰ ਗੁਰਸਿੱਖਾਂ ਨੇ ਪਾਲਕੀ ਨੂੰ ਮੋਢਾ ਦਿੱਤਾ ਜੀ। ਪਿੱਛੇ ਪਿੱਛੇ ਸੰਗਤਾਂ ਨੇ ਗੁਰਬਾਣੀ ਦਾ ਕੀਰਤਨ ਕਰ ਰਹੀਆਂ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਧੰਨ ਕਹਿ ਰਹੀਆਂ ਨੇ। ਬੜੇ ਪਿਆਰ ਦੇ ਨਾਲ ਸੰਗਤਾਂ ਇਹ ਪੜ੍ਹਦੀਆਂ ਪਈਆਂ ਨੇ, ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਬੋਲੋ ਧੰਨ ਧੰਨ ਸ੍ਰੀ ਗੁਰੂ ਫਿਰ ਆਖੋ ਧੰਨ ਧੰਨ ਸ੍ਰੀ ਗੁਰੂ ਪਿਆਰ ਦੇ ਨਾਲ ਸੰਗਤਾਂ ਪੜ੍ਹਦੀਆਂ ਪਈਆਂ, ਫਿਰ ਆਖੋ ਧੰਨ ਧੰਨ ਸ੍ਰੀ ਗੁਰੂ ਜਦੋਂ ਮਾਲਕ ਜੀ ਦਾ ਨਾਮ ਲੈਣਾ ਕਦੀ ਕੰਜੂਸੀ ਨਾ ਕਰਿਆ ਕਰੋ, ਇਹਦਾ ਬੜਾ ਵੱਡਾ ਲਾਭ ਜੇ।
ਹਰਕ੍ਰਿਸ਼ਨ ਸਾਹਿਬ। ਹਰਕ੍ਰਿਸ਼ਨ ਸਾਹਿਬ। ਹਰਕ੍ਰਿਸ਼ਨ ਸਾਹਿਬ ਜੀ।
ਕਦੀ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਬਾਲਾ ਪ੍ਰੀਤਮ ਨੂੰ ਧੰਨ ਆਖੀਏ, ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਧੰਨ ਆਖੀਏ ਤੇ ਇਹਦਾ ਲਾਭ ਕੀ ਹੈ? ਤੇ ਸਤਿਗੁਰੂ ਫਿਰ ਤੁਹਾਨੂੰ ਸਮਝਾਉਣਗੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਆਵਾਜ਼ ਆਏਗੀ, ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ। ਹੇ ਬਾਲਾ ਪ੍ਰੀਤਮ ਜੀ, ਜਿਨੇ ਤੈਨੂੰ ਇੱਕ ਵਾਰ ਧੰਨ ਕਹਿਤਾ, ਜਿਨੀ ਤੁਧਨੋਂ ਧੰਨ ਕਿਹਾ, ਹੇ ਬਾਲਾ ਪ੍ਰੀਤਮ ਜੀ, ਜਿਨੇ ਤੈਨੂੰ ਅੰਦਰੋਂ ਪਿਆਰ ਨਾਲ ਇੱਕ ਵਾਰ ਧੰਨ ਕਹਿਤਾ, ਜਮਾਂ ਦੀ ਕੀ ਮਜਾਲ ਹੈ ਉਹਦੇ ਕੋਲ ਆ ਜਾਣ। ਜਿੰਨੀ ਤੁਧਨੋਂ ਧੰਨ ਕਿਹਾ, ਤਿਨ ਜਮ ਨੇੜ ਨਾ ਆਇਆ। ਹੁਣ ਸੰਗਤਾਂ ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਧੰਨ ਕਹਿ ਰਹੀਆਂ ਨੇ। ਹੁਣ ਪਾਲਕੀ ਜਾ ਰਹੀ, ਸਤਿਗੁਰੂ ਸ਼ਹਿਰ 'ਚ ਜਦੋਂ ਪਹੁੰਚੇ ਤੇ ਸਤਿਗੁਰ ਦੇ ਕੰਨਾਂ 'ਚ ਨਾ ਹਾਏ ਹਾਏ ਦੀ ਆਵਾਜ਼ ਪਈ। ਹਾਏ ਬੜੀ ਦਰਦ ਹੁੰਦੀ ਹੈ, ਹਾਏ ਬੜੀ ਦਰਦ ਹੁੰਦੀ ਹੈ। ਸਤਿਗੁਰ ਨੇ ਜਿਹੜੇ ਸਿੱਖਾਂ ਨੇ ਮੋਢਾ ਦਿੱਤਾ ਸੀ ਪਾਲਕੀ ਨੂੰ, ਉਹਨਾਂ ਨੂੰ ਇਸ਼ਾਰਾ ਦਿੱਤਾ, ਪਾਲਕੀ ਥੱਲੇ ਜ਼ਮੀਨ ਤੇ ਰੱਖੋ। ਹੁਣ ਉਹ ਗੁਰਸਿੱਖਾਂ ਨੇ ਪਾਲਕੀ ਨੂੰ ਜ਼ਮੀਨ ਤੇ ਰੱਖਿਆ। ਸਤਿਗੁਰ ਦੀ ਪਾਲਕੀ ਚੋਂ ਬਾਹਰ ਆਏ, ਕੀ ਵੇਖਦੇ ਨੇ? ਸਾਹਮਣੇ ਇੱਕ ਸਰੀਰ ਜ਼ਮੀਨ ਤੇ ਬੈਠਾ ਹੋਇਆ ਹੈ, ਸਰੀਰ ਤੇ ਕੋਹੜ ਹੋਇਆ ਹੈ, ਮੱਖੀਆਂ ਭਿੰਨ ਭਿੰਨ ਪਈਆਂ ਕਰਦੀਆਂ ਨੇ, ਉਹ ਹਾਏ ਹਾਏ ਪਿਆ ਕਰਦਾ ਹੈ। ਤੇ ਜਿਸ ਵੇਲੇ ਉਹਨੇ ਬਾਲਾ ਪ੍ਰੀਤਮ ਦੇ ਦਰਸ਼ਨ ਕੀਤੇ ਨਾ, ਦੋਵੇਂ ਹੱਥ ਜੋੜ ਲਏ, ਆਖਿਆ, ਹੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਤੁਸੀਂ ਗੁਰੂ ਨਾਨਕ ਜੀ ਦੀ ਜੋਤ ਹੋ, ਮੇਰੇ ਤੇ ਵੀ ਕਿਰਪਾ ਕਰੋ, ਮੇਰੇ ਤੇ ਵੀ ਤਰਸ ਕਰੋ। ਹੇ ਗਰੀਬ ਨਵਾਜ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਮੈਂ ਸੁਣਿਆ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੀਪਾਲਪੁਰ ਦੇ ਕੋਹੜੀ ਦਾ ਕੋਹੜ ਦੂਰ ਕੀਤਾ, ਆਪ ਜਾ ਕੇ ਉਹਦੇ ਘਰ ਦਾ ਬੂਹਾ ਖੜਕਾਇਆ ਸੀ। ਸਤਿਗੁਰੂ, ਮੈਂ ਇਹ ਵੀ ਸੁਣਿਆ ਜਦੋਂ ਗੁਰੂ ਅਮਰਦਾਸ ਪਿਤਾ ਦੀ ਸ਼ਰਨ ਵਿੱਚ ਪ੍ਰੇਮਾ ਕੋਹੜੀ ਆਇਆ ਸੀ, ਸਤਿਗੁਰੂ ਨੇ ਉਹਦਾ ਕੋਹੜ ਵੀ ਦੂਰ ਕੀਤਾ ਸੀ, ਮੱਥੋ ਨਾਮ ਦੀ ਲੜਕੀ ਨਾਲ ਉਹਦਾ ਵਿਆਹ ਵੀ ਕੀਤਾ ਸੀ। ਸਮਾਂ ਆਉਣ ਤੇ ਉਹਨੂੰ ਸਿੱਖੀ ਦੇ ਪ੍ਰਚਾਰ ਵਾਸਤੇ ਮੰਜੀ ਦੇ ਕੇ ਉਹਨੂੰ ਸਿੱਖੀ ਦਾ ਪ੍ਰਚਾਰਕ ਵੀ ਬਣਾਇਆ ਸੀ। ਸਤਿਗੁਰੂ ਕਿਰਪਾ ਕਰੋ, ਤੁਸੀਂ ਉਹ ਜੋਤ ਹੋ, ਮਿਹਰ ਕਰੋ ਸਤਿਗੁਰੂ ਜੀ, ਮੇਰਾ ਕੋਹੜ ਦੂਰ ਕਰੋ। ਉਸ ਵੇਲੇ ਬਾਲਾ ਪ੍ਰੀਤਮ ਜੀ ਨੇ ਆਪਣੀ ਜੇਬ ਚੋਂ ਇੱਕ ਰੁਮਾਲ ਕੱਢਿਆ, ਆਖਿਆ, ਗੁਰੂ ਨਾਨਕ ਜੀ ਦੇ ਪਿਆਰ ਦੇ ਵਿੱਚ ਇਹ ਰੁਮਾਲ ਆਪਣੇ ਸਰੀਰ ਤੇ ਫੇਰ। ਜਦੋਂ ਗੁਰੂ ਨਾਨਕ ਜੀ ਦੇ ਪਿਆਰ 'ਚ ਉਹ ਕੋਹੜੀ ਨੇ ਆਪਣੇ ਸਰੀਰ ਤੇ ਰੁਮਾਲ ਫੇਰਿਆ ਤੇ ਉਹਦਾ ਸਰੀਰ ਕੰਚਨ ਵਰਗਾ ਹੋ ਗਿਆ। ਹੁਣ ਸਤਿਗੁਰੂ ਅਗਾਂਹ ਚੱਲੇ, ਉਹ ਕੋਹੜੀ ਨੇ ਦੋਵੇਂ ਹੱਥ ਜੋੜ ਲਏ, ਸਤਿਗੁਰੂ ਦੇ ਅੱਗਲ ਵੰਡੀ ਖਲੋ ਗਿਆ। ਹੇ ਗਰੀਬ ਨਵਾਜ਼ ਸਤਿਗੁਰੂ ਜੀ, ਆਪ ਜੀ ਨੇ ਬੜੀ ਕਿਰਪਾ ਕੀਤੀ, ਬੜਾ ਤਰਸ ਕੀਤਾ ਗਰੀਬ ਨਵਾਜ਼ ਜੀ, ਮੇਰੇ ਗਰੀਬ ਦਾ, ਮੇਰੇ ਪਾਪੀ ਦਾ ਤੁਸੀਂ ਕੋਹੜ ਦੂਰ ਕੀਤਾ। ਹੇ ਗਰੀਬ ਨਵਾਜ਼ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਹੈ। ਬਾਲਾ ਪ੍ਰੀਤਮ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮੁਸਕਰਾ ਪਏ।
ਕਹਿੰਦੇ ਭਾਈ ਤੂੰ ਕਹਿੰਦਾ ਸਾ ਕੋਹੜ ਦੂਰ ਹੋ ਜਾਵੇ, ਮੇਰਾ ਦੁੱਖ ਦੂਰ ਹੋ ਜਾਵੇ, ਕੋਹੜ ਤਾਂ ਤੇਰਾ ਦੂਰ ਹੋ ਗਿਆ, ਹੁਣ ਕੀ ਚਾਹੁੰਦਾ? ਸਤਿਗੁਰੂ ਜੀ ਕਿਰਪਾ ਕਰੋ, ਵੱਡਾ ਘਰ ਹੈ, ਵੱਡੀ ਬਖਸ਼ਿਸ਼ ਕਰ ਦਿਓ। ਸਤਿਗੁਰੂ ਕਹਿੰਦੇ ਖੁੱਲ੍ਹ ਕੇ ਆ, ਕਹਿਣਾ ਕੀ ਚਾਹੁੰਦਾ? ਸਤਿਗੁਰੂ ਵੱਡੀ ਬਖਸ਼ਿਸ਼ ਇਹ ਕਰੋ, ਜਿੱਥੇ ਮੇਰੇ ਤਨ ਦਾ ਕੋਹੜ ਦੂਰ ਕੀਤਾ ਜੇ ਗਰੀਬ ਨਵਾਜ, ਉੱਥੇ ਮੇਰੇ ਮਨ ਦਾ ਕੋਹੜ ਵੀ ਦੂਰ ਕਰ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਲਾ ਪ੍ਰੀਤਮ ਮੁਸਕਰਾ ਪਏ, ਕਹਿੰਦੇ ਉਹ ਭਲਿਆ, ਜੇ ਚਾਹੁੰਨਾ ਮਨ ਦਾ ਕੋਹੜ ਵੀ ਦੂਰ ਹੋ ਜਾਵੇ, ਫਿਰ ਨਾਮ ਜਪਿਆ ਕਰ, ਸੰਗਤਾਂ ਦੇ ਵਿੱਚ ਆਇਆ ਕਰ, ਸੰਗਤਾਂ 'ਚ ਬੈਠ ਕੇ ਸੰਗਤਾਂ ਨਾਲ ਰਲ ਕੇ ਨਾਮ ਜਪਿਆ ਕਰ, ਸ਼ਬਦ ਦੀ ਕਮਾਈ ਕਰਿਆ ਕਰ। ਜਿਉਂ-ਜਿਉਂ ਨਾਮ ਜਪੇਂਗਾ, ਸੰਗਤਾਂ ਦੇ ਨਾਲ ਮਿਲ ਕੇ ਨਾਮ ਜਪੇਂਗਾ, ਸ਼ਬਦ ਦੀ ਕਮਾਈ ਕਰੇਂਗਾ ਨਾ, ਜਾਂ ਤੇਰੇ ਨਾਲ ਬਚਨ ਕਰਦੇ ਆ, ਤੇਰਾ ਮਨ ਦਾ ਕੋਹੜ ਵੀ ਦੂਰ ਹੋ ਜਾਵੇਗਾ। ਭਾਗਾਂ ਵਾਲਿਓ, ਸਤਿਗੁਰੂ ਅਗਾਂਹ ਚਲੇ ਗਏ। ਹੁਣ ਇਹ ਕੋਹੜੀ ਜੋ ਬਿਲਕੁਲ ਤੰਦਰੁਸਤ ਹੋ ਚੁੱਕਿਆ ਹੈ, ਸੰਗਤ ਕਰਦਾ ਹੈ, ਸੰਗਤਾਂ 'ਚ ਬੈਠ ਕੇ ਜਿਉਂ-ਜਿਉਂ ਨਾਮ ਜਪਦਾ ਹੈ, ਇਹਦਾ ਮਨ ਦਾ ਕੋਹੜ ਵੀ ਦੂਰ ਹੁੰਦਾ ਜਾਂਦਾ ਹੈ। ਤੁਹਾਨੂੰ ਮਨ ਦਾ ਕੋਹੜ ਹੁੰਦਾ ਕੀ ਹੈ? ਈਰਖਾ, ਦਵੈਸ਼, ਲੋਭ ਕਰਨਾ, ਹੰਕਾਰ ਆ ਜਾਣਾ, ਚੁਗਲੀ, ਨਿੰਦਿਆ, ਇਹ ਮਨ ਦੇ ਕੋਹੜ ਨੇ। ਸਤਸੰਗੀਓ, ਆਓ 2 ਮਿੰਟ ਅਸੀਂ ਵੀ ਹਾਜ਼ਰੀ ਲਗਾਈਏ। ਇਹ ਬਾਲਾ ਪ੍ਰੀਤਮ ਜੀ, ਜਿਵੇਂ ਤੁਸੀਂ ਉਹ ਕੋਹੜੀ ਦਾ ਤਨ ਦਾ ਕੋਹੜ ਵੀ ਦੂਰ ਕੀਤਾ, ਮਨ ਦਾ ਕੋਹੜ ਵੀ ਦੂਰ ਕੀਤਾ, ਹੇ ਗਰੀਬ ਨਵਾਜ, ਅਸੀਂ ਵੀ ਮਨ ਦੇ ਕੋਹੜੀ ਹਾਂ। ਸਾਡੇ ਅੰਦਰੋਂ ਈਰਖਾ ਨਹੀਂ ਜਾਂਦੀ, ਸਾਡੇ ਅੰਦਰੋਂ ਲੋਭ ਨਹੀਂ ਜਾਂਦਾ, ਸਾਡੇ ਅੰਦਰੋਂ ਹੰਕਾਰ ਨਹੀਂ ਜਾਂਦਾ, ਸਾਡੀ ਇਹ ਚੁਗਲੀ ਦੀ ਆਦਤ, ਨਿੰਦਿਆ ਦੀ ਆਦਤ ਨਹੀਂ ਜਾਂਦੀ। ਹੇ ਗਰੀਬ ਨਵਾਜ ਬਾਲਾ ਪ੍ਰੀਤਮ ਜੀ, ਵੱਡਾ ਦਿਹਾੜਾ ਆ ਰਿਹਾ ਹੈ, ਵੱਡੀਆਂ ਬਖਸ਼ਿਸ਼ਾਂ ਕਰੋ। ਹੇ ਗਰੀਬ ਨਵਾਜ, ਕਿਰਪਾ ਕਰੋ, ਸਾਡੇ ਵੀ ਮਨ ਦਾ ਕੋਹੜ ਦੂਰ ਕਰੋ। ਆਓ ਆਪਣੇ ਲਈ ਵੀ ਅਰਦਾਸ ਕਰਿਓ, ਆਪਣੇ ਪਰਿਵਾਰ ਲਈ ਵੀ ਅਰਦਾਸ ਕਰਿਓ। 1-2 ਮਿੰਟ ਇਹ ਹਾਜ਼ਰੀ ਲਗਾਈਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ।
ਧੰਨ ਬਾਲਾ ਪ੍ਰੀਤਮ ਜੀ, ਸਾਰੀ ਸੰਗਤ ਤੇ ਕਿਰਪਾ ਕਰੋ ਅੱਜ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵੇਖੋ ਸਤਸੰਗੀਓ, ਸਤਿਗੁਰ ਨੇ ਇਹ ਕੁੜੀ ਦਾ ਤਨ ਦਾ ਕੋੜ ਵੀ ਦੂਰ ਕੀਤਾ ਤੇ ਇਹਨੂੰ ਉਪਦੇਸ਼ ਦਿੱਤਾ ਕਿ ਨਾਮ ਜਪਿਆ ਕਰ, ਸ਼ਬਦ ਦੀ ਕਮਾਈ ਕਰਿਆ ਕਰ, ਜਿਉਂ-ਜਿਉਂ ਨਾਮ ਜਪੇਂਗਾ ਤੇਰਾ ਮਨ ਦਾ ਕੋੜ ਵੀ ਦੂਰ ਹੋ ਜਾਵੇਗਾ। ਸਤਸੰਗੀਓ, ਸਤਿਗੁਰੂ ਜੀ ਹੁਣ ਸੰਗਤਾਂ ਨੂੰ ਤਾਰਦੇ ਪਏ ਨੇ, ਉਪਦੇਸ਼ ਦੇ ਰਹੇ ਨੇ। ਹੁਣ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਖਬਰ ਪਹੁੰਚ ਗਈ ਕਿ ਗੁਰੂ ਹਰਿ ਸਾਹਿਬ ਜੀ ਨੇ ਆਪਣੇ ਛੋਟੇ ਛੋਟੇ ਸੁਪੁੱਤਰ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਗੁਰੂ ਨਾਨਕ ਜੀ ਦੇ ਘਰ ਦਾ ਮਾਲਕ ਬਣਾ ਦਿੱਤਾ ਹੈ। ਸਤਸੰਗੀ, ਦੂਰੋਂ ਦੂਰੋਂ ਸੰਗਤਾਂ ਸਤਿਗੁਰੂ ਦੇ ਦਰਸ਼ਨਾਂ ਵਾਸਤੇ ਆਉਣੀਆਂ ਸ਼ੁਰੂ ਹੋ ਗਈਆਂ। ਸ੍ਰੀ ਹਰਿ ਕ੍ਰਿਸ਼ਨ ਜਗਤ ਗੁਰ ਭਏ, ਦੇਸ ਬਦੇਸਨ ਮੈਂ ਬਿਦ ਭਏ। ਸਰਬੋਤਮ ਕੇ ਤਖਤ ਬਿਰਾਜੇ, ਸਰਬੋਤਮ ਕੇ ਤਖਤ ਬਿਰਾਜੇ, ਭਾਵ ਸ਼੍ਰੋਮਣੀ ਤਖਤ ਗੁਰੂ ਨਾਨਕ ਜੀ ਦੇ ਘਰ ਵਾਲਾ, ਉਹਦੇ ਉੱਪਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਬਿਰਾਜਮਾਨ ਹੋਏ ਨੇ ਪਿਆਰ ਚ। ਸਰਬੋਤਮ ਕੇ ਤਖਤ ਬਿਰਾਜੇ, ਜਿਨ ਦਰਸ਼ਨ ਤੇ ਸੰਕਟ ਪਾਜੇ। ਬੋਲੋ, ਜਿਨ ਦਰਸ਼ਨ ਤੇ ਸੰਕਟ ਪਾਜੇ, ਜਿਨ ਦਰਸ਼ਨ ਤੇ ਸੰਕਟ ਪਾਜੇ। ਦੂਰੋਂ ਦੂਰੋਂ ਸੰਗਤਾਂ ਸਤਿਗੁਰੂ ਦੇ ਦੀਦਾਰਿਆਂ ਵਾਸਤੇ ਆਉਂਦੀਆਂ ਨੇ ਤੇ ਲੰਮੇ ਦੇਸ਼ ਤੋਂ ਵੀ ਸੰਗਤ ਤੁਰੀ, ਸੰਗਤਾਂ ਦਾ ਜਥਾ ਤੁਰਿਆ ਸਤਿਗੁਰੂ ਦੇ ਦੀਦਾਰਿਆਂ ਵਾਸਤੇ। ਇਹ ਸੰਗਤਾਂ ਜਦੋਂ ਤੁਰ ਪਈਆਂ, ਰਸਤੇ 'ਚ ਇੱਕ ਚੋਰ ਹੈ ਗੁਰਮੁਖੋ, ਦਾ ਨਾਮ ਹੈ ਜਸਵੰਤ ਰਾਏ। ਉਹਨੇ ਵੇਖਿਆ ਇਹ ਜਥਾ ਬੜਾ ਸ਼ਾਹੂਕਾਰ ਲੱਗਦਾ ਹੈ, ਇਹਦੇ ਲੋਕ ਸ਼ਾਹੂਕਾਰ ਵੀ ਨੇ, ਇਹਨਾਂ ਪੋਟਲੀਆਂ ਬੰਨੀਆਂ ਹੋਈਆਂ ਵਿੱਚ ਮਾਇਆ ਵੀ ਹੋਵੇਗੀ, ਕਿਉਂ ਨਾ ਹੋਵੇ ਮੈਂ ਵੀ ਇਹ ਜਥੇ 'ਚ ਰਲ ਜਾਵਾਂ ਤੇ ਸਮਾਂ ਆਉਣ ਤੇ ਮੌਕਾ ਵੇਖ ਕੇ ਮੈਂ ਇਹ ਚੋਰੀਆਂ ਕਰਾਂਗਾ, ਫਿਰ ਜਥੇ ਤੋਂ ਵੱਖਰਾ ਹੋ ਜਾਵਾਂਗਾ।
ਇਹ ਜਸਵੰਤ ਰਾਏ ਚੋਰ ਵੀ ਜਥੇ 'ਚ ਰਲ ਗਿਆ। ਇਹਨੇ ਬੜਾ ਯਤਨ ਕੀਤਾ ਕਿ ਮੈਨੂੰ ਮੌਕਾ ਮਿਲੇ, ਮੈਂ ਚੋਰੀ ਕਰਾਂ, ਮੌਕਾ ਨਹੀਂ ਮਿਲਿਆ। ਇਹ ਕਰਦਿਆਂ ਕਰਦਿਆਂ ਕੀਰਤਪੁਰ ਸਾਹਿਬ ਪਹੁੰਚ ਗਏ। ਰਾਤ ਦਾ ਸਮਾਂ ਸੀ ਤੇ ਸੰਗਤਾਂ ਫਿਰ ਰਾਤ ਨੂੰ ਜਲ ਪਾਣੀ ਛਕ ਕੇ ਆਰਾਮ 'ਚ ਹੋ ਗਈਆਂ। ਤੇ ਇਹ ਰਾਤ ਜਾਗਦਾ ਰਿਹਾ। ਇਹਨੇ ਗੰਢਾਂ ਖੋਲੀਆਂ ਕਈ ਵਾਰ, ਪਰ ਮੌਕਾ ਨਹੀਂ ਮਿਲਿਆ ਕਿ ਚੋਰੀ ਕਰਨ ਦਾ। ਇਧਰੋਂ ਅੰਮ੍ਰਿਤ ਵੇਲਾ ਹੋਇਆ। ਹੁਣ ਸੰਗਤਾਂ ਵੇਖਦੀਆਂ ਸਾਡੀਆਂ ਗੰਢਾਂ ਖੁੱਲੀਆਂ ਹੋਈਆਂ ਨੇ, ਸਮਾਨ ਵੀ ਪੂਰਾ ਹੈ, ਲੱਗਦਾ ਕਿਸੇ ਨੇ ਭੁਲੇਖੇ ਨਾਲ ਕੋਈ ਗੰਢ ਖੋਲਤੀ। ਇੱਕ ਨੇ ਦੂਜੇ ਨੂੰ, ਦੂਜੇ ਨੇ ਤੀਜੇ ਨੂੰ ਆਖਿਆ। ਲੱਗਦਾ ਸੰਗਤਾਂ ਨੇ ਭੁਲੇਖੇ ਨਾਲ ਇੱਕ ਦੂਜੇ ਦੇ ਗੰਢਾਂ ਖੋਲਤੀਆਂ ਨੇ। ਇਹ ਸਾਰੀ ਰਾਤ ਜਸਵੰਤ ਰਾਏ ਜਾਗਦਾ ਰਿਹਾ। ਹੁਣ ਦਿਨ ਚੜਿਆ, ਜਦੋਂ ਅੰਮ੍ਰਿਤ ਵੇਲਾ ਹੋਇਆ, ਇਧਰੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀਵਾਨ ਦੇ ਵਿੱਚ ਪਹੁੰਚੇ ਨੇ। ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ। ਤੇ ਉਹ ਸੰਗਤਾਂ ਜਥੇਦਾਰ ਆਇਆ, ਉਹਨੇ ਮੋਢੇ ਤੇ ਫੜ ਕੇ ਲਾਇਆ, ਉਹ ਭਲਿਆ ਤੂੰ ਵੀ ਉੱਠ, ਇਸ਼ਨਾਨ ਪਾਣੀ ਕਰ, ਜਾ ਕੇ ਗੁਰੂ ਜੀ ਦੇ ਦਰਸ਼ਨ ਕਰਕੇ ਆਪਣੇ ਭਾਗ ਬਣਾ। ਹੁਣ ਇਹ ਵੀ ਉੱਠਿਆ, ਇਸ਼ਨਾਨ ਪਾਣੀ ਕੀਤਾ ਤੇ ਇਹ ਵੀ ਸੰਗਤ ਗਿਆ। ਜਦੋਂ ਇਧਰੋਂ ਆਸਾ ਦੀ ਵਾਰ ਦੇ ਕੀਰਤਨ ਦਾ ਭੋਗ ਪਿਆ, ਇਹਨੇ ਜਾ ਕੇ ਸਤਿਗੁਰ ਦੇ ਚਰਨਾਂ 'ਚ ਨਮਸਕਾਰ ਕੀਤੀ। ਜਦੋਂ ਨਮਸਕਾਰ ਕੀਤੀ ਜਸਵੰਤ ਰਾਏ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਇਹਦੇ ਵੱਲ ਵੇਖ ਕੇ ਥੋੜਾ ਮੁਸਕਰਾ ਪਏ। ਕਹਿੰਦੇ, ਜਸਵੰਤ ਰਾਏ, ਇਹ ਗੱਲ ਦੱਸ, ਜਦੋਂ ਜੰਗਲ 'ਚ ਅੱਗ ਲੱਗੀ ਹੋਵੇ ਨਾ, ਲੋਕ ਨਦੀ ਵੱਲ ਜਾਂਦੇ ਨੇ, ਨਦੀ ਛਾਲ ਮਾਰ ਕੇ ਆਪਣਾ ਬਚਾਅ ਕਰਦੇ ਨੇ, ਪਰ ਜਦੋਂ ਨਦੀ ਨੂੰ ਅੱਗ ਲੱਗ ਜਾਵੇ, ਲੋਕ ਵਿਚਾਰੇ ਕਿੱਥੇ ਜਾਣਗੇ? ਉਹ ਜੀਵ ਜੰਤੂ ਵਿਚਾਰੇ ਕਿੱਥੇ ਜਾਣਗੇ? ਉਹ ਜਸਵੰਤ ਰਾਏ, ਇੱਕ ਗੱਲ ਦੱਸ, ਜਦੋਂ ਕੋਈ ਪਰਜਾ ਤੇ ਜ਼ੁਲਮ ਕਰਦਾ ਹੈ, ਜਦੋਂ ਕੋਈ ਪਰਜਾ ਤੇ ਅਤਿਆਚਾਰ ਕਰਦਾ ਹੈ, ਲੋਕ ਰਾਜੇ ਕੋਲ ਜਾਂਦੇ ਨੇ, ਰਾਜੇ ਅੱਗੇ ਜਾ ਕੇ ਫਰਿਆਦ ਕਰਦੇ ਨੇ, ਪਰ ਜੇ ਰਾਜਾ ਹੀ ਅਤਿਆਚਾਰੀ ਬਣ ਜਾਵੇ, ਲੋਕ ਵਿਚਾਰੇ ਕਿੱਥੇ ਜਾਣਗੇ, ਕਿੱਥੇ ਫਰਿਆਦ ਕਰਨਗੇ? ਉਹ ਜਸਵੰਤ ਰਾਏ, ਲੋਕ ਸੰਗਤ ਵਿੱਚ ਆ ਕੇ ਆਪਣੇ ਭੁੱਲਾਂ ਬਖਸ਼ਾਉਂਦੇ ਨੇ, ਆਪਣੇ ਪਾਪ ਬਖਸ਼ਾਉਂਦੇ ਨੇ। ਸੰਗਤ ਵਿੱਚ ਇਸ ਕਰਕੇ ਆਈਦਾ ਹੈ ਕਿ ਆਪਣੇ ਗੁਨਾਹ ਬਖਸ਼ਾ ਲਈਏ। ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬੌਰ ਪਿਤਾ ਗਲ ਲਾਵੇ, ਪਿਛਲੇ ਔਗਣ ਬਖਸ਼ ਲੇ, ਪ੍ਰਭ ਆਗੇ ਮਾਰਗ ਪਾਵੇ। ਸੰਗਤ ਇਹ ਆ ਕੇ ਅਰਦਾਸ ਕਰਦੀ ਹੁੰਦੀ ਹੈ, ਪਰ ਜੇ ਕੋਈ ਸੰਗਤ ਜਾ ਕੇ ਗਲਤੀਆਂ ਕਰੇ, ਉਹ ਫਿਰ ਕਿੱਥੇ ਬਖਸ਼ਿਆ ਜਾਏਗਾ? ਉਹ ਜਸਵੰਤ ਰਾਏ, ਤੂੰ ਇਹ ਗੁਰਬਾਣੀ ਦੀ ਪੰਕਤੀ ਨਹੀਂ ਸੁਣੀ? ਸਤਿਗੁਰੂ ਜੀ, ਕਿਹੜੀ? ਕਹਿੰਦੇ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਜਦੋਂ ਸਤਿਗੁਰੂ ਨੇ ਇਹ ਗੱਲ ਆਖੀ, ਇਹ ਪੰਕਤੀ ਬੋਲੀ ਨਾ, ਉਸ ਵੇਲੇ ਸਤਿਗੁਰੂ ਦੇ ਚਰਨਾਂ 'ਤੇ ਆਪਣਾ ਮੱਥਾ ਰੱਖਤਾ ਤੇ ਭੁੱਬਾਂ ਮਾਰ ਕੇ ਰੋ ਪਿਆ।
ਹੇ ਬਾਲਾ ਪ੍ਰੀਤਮ ਜੀ, ਮੇਰੇ ਗੁਨਾਹ ਬਖਸ਼ ਲੋ। ਹੇ ਬਾਲਾ ਪ੍ਰੀਤਮ ਜੀ, ਮੇਰੀਆਂ ਭੁੱਲਾਂ ਬਖਸ਼ ਲੋ, ਤੁਸੀਂ ਬਖਸ਼ਣਹਾਰ ਹੋ। ਗੁਰੂ ਨਾਨਕ ਜੀ ਦਾ ਘਰ ਬੜਾ ਵੱਡਾ ਹੈ। ਹੇ ਗਰੀਬ ਨਵਾਜ, ਗੁਰੂ ਨਾਨਕ ਪਾਤਸ਼ਾਹ ਨੇ ਭੂਮੀਏ ਚੋਰ ਨੂੰ ਬਖਸ਼ਿਆ, ਸਤਿਗੁਰੂ ਤੁਸੀਂ ਮੈਨੂੰ ਬਖਸ਼ ਦਿਓ। ਗੁਰੂ ਅਰਜਨ ਦੇਵ ਪਿਤਾ ਦੀ ਸ਼ਰਨ ਜਦੋਂ ਭਾਈ ਬਿਧੀ ਚੰਦ ਜੀ ਆਏ ਤੇ ਸਤਿਗੁਰੂ ਨੇ ਸਿਰ ਤੇ ਹੱਥ ਰੱਖਿਆ, ਬੜੀਆਂ ਵੱਡੀਆਂ ਵੱਡੀਆਂ ਸੇਵਾਵਾਂ ਲਈਆਂ ਸਨ। ਹੇ ਗਰੀਬ ਨਵਾਜ, ਮੈਨੂੰ ਬਖਸ਼ ਲਓ ਤੁਸੀਂ। ਤੇ ਉਸ ਵੇਲੇ ਸਤਿਗੁਰੂ ਨੇ ਸੰਗਤ ਪ੍ਰਣ ਕਰ, ਅੱਜ ਤੋਂ ਬਾਅਦ ਮੈਂ ਚੋਰੀ ਨਹੀਂ ਕਰਾਂਗਾ। ਇਹਨੇ ਫਿਰ ਸੰਗਤ ਦੋਵੇਂ ਹੱਥ ਜੋੜ ਕੇ ਸੰਗਤ ਕੋਲੋਂ ਮਾਫੀ ਵੀ ਮੰਗੀ ਸੰਗਤ ਕੋਲੋਂ। ਫਿਰ ਆਖਿਆ, ਸੰਗਤ ਜੀ, ਮੇਰੀਆਂ ਪਿਛਲੀਆਂ ਭੁੱਲਾਂ ਬਖਸ਼ ਲਿਓ, ਅੱਜ ਤੋਂ ਮੈਂ ਚੋਰੀ ਨਹੀਂ ਕਰਾਂਗਾ। ਤੇ ਆਖਣ ਲੱਗਾ, ਹੇ ਬਾਲਾ ਪ੍ਰੀਤਮ ਜੀ, ਮੈਨੂੰ ਵੀ ਆਪਣੀ ਸਿੱਖੀ ਬਖਸ਼ੋ। ਫਿਰ ਸਤਿਗੁਰੂ ਨੇ ਇਹਨੂੰ ਆਪਣੀ ਸਿੱਖੀ ਬਖਸ਼ੀ। ਸਤਿਗੁਰੂ ਜੀ ਆਖਣ ਲੱਗੇ, ਭਾਈ ਤੂੰ ਸੰਗਤ ਦੀ ਸੇਵਾ ਕਰਿਆ ਕਰ। ਸਤਿਗੁਰੂ ਹੋਰ ਉਪਦੇਸ਼ ਮੇਰੇ ਵਾਸਤੇ ਕੀ ਹੈ? ਸਤਿਗੁਰੂ ਜੀ ਆਖਣ ਲੱਗੇ, ਕੁਝ ਦਿਨ ਸੇਵਾ ਕਰਨੀ ਹੈ, ਉਸ ਤੋਂ ਬਾਅਦ ਫਿਰ ਸੱਚੀ ਸੁੱਚੀ ਕਿਰਤ ਕਰਨੀ ਹੈ ਆਪਣੀ। ਇਹਨੇ ਕੁਝ ਦਿਨ ਸੇਵਾ ਕੀਤੀ। ਸਤਿਗੁਰੂ ਨੇ ਇੱਕ ਦਿਨ ਆਪਣੇ ਕੋਲ ਬੁਲਾਇਆ, ਆਖਿਆ, ਭਾਈ ਜਸਵੰਤ ਰਾਏ ਜੀ, ਹੁਣ ਤੁਹਾਡੇ ਨਾਲ ਭਾਈ ਲੱਗ ਗਿਆ। ਭਾਈ ਜਸਵੰਤ ਰਾਏ ਜੀ, ਤੁਸੀਂ ਹੁਣ ਕਸੂਰ ਵੱਲ ਚਲੇ ਜਾਓ, ਉੱਥੇ ਜਾ ਕੇ ਆਪਣੀ ਕਿਰਤ ਵੀ ਕਰੋ ਤੇ ਨਾਮ ਵੀ ਜਪੋ ਤੇ ਹੋਰਨਾਂ ਟੁੱਟਿਆਂ ਨੂੰ ਵੀ ਪਰਮੇਸ਼ਰ ਦੇ ਨਾਲ ਜੋੜੋ। ਸਤਸੰਗੀਓ, ਇਹ ਸਤਿਗੁਰੂ ਕੋਲ ਆਗਿਆ ਲੈ ਕੇ ਜਦੋਂ ਫਿਰ ਚੱਲਿਆ ਨਾ, ਸਤਿਗੁਰੂ ਨੇ ਇੱਕ ਵਾਰ ਫਿਰ ਆਵਾਜ਼ ਮਾਰੀ, ਉਹ ਜਸਵੰਤ ਰਾਏ, ਇਹ ਗੁਰੂ ਨਾਨਕ ਜੀ ਦੇ ਘਰ ਦਾ ਉਪਦੇਸ਼ ਹੀ, ਕਦੀ ਇਹ ਨਾ ਭੁੱਲੀ, ਸੱਚੀ ਸੁੱਚੀ ਕਿਰਤ ਕਰਨੀ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਕਿਰਤ ਵੀ ਸੱਚੀ ਸੁੱਚੀ ਕਰਨੀ ਹੈ, ਨਾਮ ਜਪਣਾ ਹੈ ਤੇ ਵੰਡ ਕੇ ਛਕਣਾ ਹੈ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਭਾਗਾਂ ਵਾਲਿਓ, ਅੱਜ ਇਹ ਜਸਵੰਤ ਰਾਏ ਵੀ ਗੁਰੂ ਨਾਨਕ ਜੀ ਦੇ ਘਰ ਦਾ ਸਿੱਖ ਬਣ ਗਿਆ। ਬਾਲਾ ਪ੍ਰੀਤਮ ਨੇ ਕਿਰਪਾ ਕੀਤੀ। ਇਹ ਸੱਚੀ ਸੁੱਚੀ ਕਿਰਤ ਵੀ ਕਰਦਾ ਹੈ, ਨਾਮ ਵੀ ਜਪਦਾ ਹੈ ਤੇ ਟੁੱਟਿਆਂ ਨੂੰ ਪਰਮੇਸ਼ਰ ਨਾਲ ਜੋੜਦਾ ਹੈ। ਕਿਰਪਾ ਕਿਹਦੀ? ਬਾਲਾ ਪ੍ਰੀਤਮ ਜੀ ਦੀ। ਆਖੋ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਆਓ ਗੁਰਮੁਖੋ, ਜਿੰਨਾ ਕੁ ਸਮਾਂ ਹੁਕਮ ਹੋਇਆ ਸੀ, ਸਮਾਂ ਹੋ ਚੁੱਕਿਆ ਹੈ। ਮੈਂ ਪੂਰਾ ਯਤਨ ਕੀਤਾ ਕਿ ਸੰਖੇਪ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਈ ਜਾਵੇ ਕਿ ਚਲੋ ਹਾਜ਼ਰੀ ਲੱਗ ਜਾਵੇ। ਬਾਲਾ ਪ੍ਰੀਤਮ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ। ਇੱਕ ਵਾਰ ਇਹ ਪੰਕਤੀ ਪੜ੍ਹ ਲਓ, ਫਿਰ ਦਾਸ ਵੱਲੋਂ ਸਮਾਪਤੀ ਹੈ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ,
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ,
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ,
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ,
ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ।
ਭਾਈ ਨੰਦ ਲਾਲ ਜੀ ਪਿਆਰ ਤੇ ਪਤਾ ਕੀ ਕਹਿੰਦੇ? ਕਹਿੰਦੇ, ਹੇ ਬਾਲਾ ਪ੍ਰੀਤਮ ਜੀ, ਹੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਤੁਸੀਂ ਸਾਰੀਆਂ ਸਿਆਣਪਾਂ ਅਤੇ ਮਿਹਰਾਂ ਦੇ ਭੰਡਾਰ ਹੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਹੇ ਬਾਲਾ ਪ੍ਰੀਤਮ ਜੀ, ਭਾਈ ਨੰਦ ਲਾਲ ਪਿਆਰ ਤੇ ਕਹਿੰਦੇ, ਤੁਸੀਂ ਸਾਰੀਆਂ ਸਿਆਣਪਾਂ ਤੇ ਮਿਹਰਾਂ ਦੇ ਭੰਡਾਰ ਹੋ। ਆਓ ਵਿਚਾਰ ਕਰਦੇ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਜੀ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਸੰਗਤਾਂ ਦਾ ਧੰਨਵਾਦ, ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਦਾ ਧੰਨਵਾਦ, ਜਿਨ੍ਹਾਂ ਨੇ ਆਪਣੀ ਗੋਦ ਵਿੱਚ ਆ ਕੇ ਤੁਹਾਡੇ ਦਰਸ਼ਨ ਕਰਾਏ। ਭੁੱਲਾਂ ਬਖਸ਼ੋ, ਪਿਆਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।